ਪੰਜਾਬੀ ਕਲੱਬ ਟੋਰਾਂਟੋ ਦੀ ਟੀਮ ਨੂੰ ਜੇਤੂ ਕਰਾਰ ਦੇਣ ਲੱਗੇ ਆ ਜੀ। ਪੰਜਾਬੀ ਕਲੱਬ ਟੋਰਾਂਟੋ ਦੀ ਟੀਮ ਨੂੰ ਜੇਤੂ ਕਰਾਰ ਦੇਣ ਲੱਗੇ ਆ।
ਠੀਕ ਹੈ ਜੀ, ਕੱਪਾਂ ਦੇ ਨਾਲ ਸਨਮਾਨ ਬੂਟਾ ਤੇ ਨਾਲ ਕੀਤਾ ਬਾਰੇ ਵਾਲੇ, ਬੂਟਾ ਦੀਦਾਰੇ ਵਾਲ, ਹੈਪੀ ਬਾਈ ਪੱਤੋ, ਰਾਜੂ ਪੱਤੋ,
ਦੀਪ USA Jalandhar ਤੋਂ ਠੇਕੇਦਾਰ ਹਰਬੰਸ ਜੀ ਦੇ ਨਾਲ ਪਿਆਰ ਹੈ, ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ ਜੀ ਦੀਪ ਜਲੰਧਰ ਜੀ USA ਤੋਂ।
ਤੇ
ਗੱਗੀ ਮਾਲਵਾ ਕਲੱਬ ਮੋਗਾ ਤੇ ਗੁਰਦਾਸਪੁਰ ਲਾਇਨਜ਼ ਕਲੱਬ। ਹਾਂਜੀ, ਜੇਤੂ ਕਰਾਰ ਆ ਜੀ ਟੋਰਾਂਟੋ ਪੰਜਾਬੀ ਕਲੱਬ ਨੂੰ।
ਜਸਪਾਲ ਸਿੰਘ ਜੀ USA ਵਾਲੇ, ਰਣਜੀਤ ਸਿੰਘ ਜੀ ਜੱਗਾ ਗਿੱਲ, ਜਰਨੈਲ ਸਿੰਘ ਜੀ ਵੜੈਚ USA, Hardeep Singh ji Gill USA, Sadhu Singh ji Sangha ਸਾਹਿਬ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ। ਜਿਹੜੇ ਇਧਰ ਮੁੰਡਿਆਂ ਦੇ ਸਨਮਾਨ ਕੱਪਾਂ ਦੇ ਨਾਲ ਪੱਤੋ ਵਾਲੇ ਭਰਾਵਾਂ ਵੱਲੋਂ, ਰਾਜੂ ਹੋਣਾਂ ਵੱਲੋਂ ਹੋ ਰਹੇ ਹੈ। ਬੂਟਿਆ ਤੇ ਬਾਈ ਕੀਤੇ, ਤੈਨੂੰ ਮੁਬਾਰਕਬਾਦ ਹੈ। ਸੋਹਣੇ ਤੁਸੀਂ ਬੋਲ ਬੋਲਦੇ, ਗੋਰੇ ਬਾਈ ਹੁਣੀ ਆਏ ਹੋਏ ਆ ਪੱਤੋ ਵਾਲੇ।
ਗੱਗੂ।
ਸੋਨੇ ਦੀ ਥੋੜੇ ਟਾਈਮ ਬਾਅਦ ਜਿਹੜਾ ਸਨਮਾਨ ਆਪਾਂ ਤੁਹਾਡਾ ਮੁੰਦਰੀ ਦੇ ਨਾਲ ਤੇ ਚੈਨੀ ਦੇ ਨਾਲ ਕਰਵਾਵਾਂਗੇ। ਇਹਨਾਂ ਭਰਾਵਾਂ ਵੱਲੋਂ ਹੀ ਹੈ। ਠੀਕ ਹੈ, ਧੰਨਵਾਦ ਹੈ ਜੀ।
ਆਇਓ ਬਾਈ।
ਗੁਰਪ੍ਰੀਤ ਨੰਬਰਦਾਰ ਸਾਹਿਬ, ਇੱਧਰ ਆਇਓ।
ਪਲੀਜ਼ ਬੇਨਤੀ ਹੈ ਬੂਟਾ ਜੀ, ਆਪਾਂ ਲੰਮੇ ਟਾਈਮ ਤੋਂ ਟੀਮਾਂ ਬੋਲ ਰਹੇ ਆ, ਗੱਗੀ ਮਾਲਵਾ ਕਲੱਬ ਮੋਗਾ ਤੇ ਗੁਰਦਾਸਪੁਰ ਲਾਇਨਜ਼ ਕਬੱਡੀ ਕਲੱਬ। ਤੇ ਜਿਹੜੇ ਜਿਹੜੇ ਦਰਸ਼ਕ ਵੀਰ ਪਿੱਥੋਂ ਵਾਲੇ ਸੀਰੇ ਦੀ ਖੇਡ ਨੂੰ ਹੁਣ ਵੀ ਪਿਆਰ ਕਰਦੇ ਆ, ਤਾੜੀਆਂ ਮਾਰ ਕੇ ਦੱਸਿਓ ਯਾਰ। ਹਾਂ, ਆ ਗਿਆ ਪਿੱਥੋਂ ਵਾਲਾ ਸੀਰਾ ਮੇਰੇ ਵੀਰੋ। ਜਿਵੇਂ ਰੁਪਿੰਦਰ ਕਹਿੰਦਾ, ਕਹਿੰਦਾ ਵੀ ਜਦੋਂ ਸੀਰੇ ਉਹਨਾਂ ਦਾ ਮੈਚ ਹੋਣਾ, ਖਰਾਜੀ ਨੇ ਕਹਿਣਾ, "ਰੁਕ ਜਾਓ, ਸਾਡੇ ਵਾਲੇ ਧੂਰੇ ਨੂੰ ਆ ਲੈਣ ਦਿਓ।" ਆ ਗਿਆ ਪਿੱਥੋਂ ਵਾਲਾ ਸੀਰਾ, ਜ਼ੋਰ ਦੀਆਂ ਤਾੜੀਆਂ ਮਾਰਦਾ ਮੇਰੇ ਵੀਰੋ। ਨਿਹਾਲ ਸਿੰਘ ਵਾਲੇ ਦੇ ਕਬੱਡੀ ਕੱਪ ਤੇ ਖੇਡ ਕਬੱਡੀ ਦਾ ਵੱਡਾ ਮੱਲ, ਦੁਨੀਆ ਦਾ ਸਟਾਰ ਤੇ ਗੱਲਾਂ ਹੁੰਦੀਆਂ ਜਿੱਥੇ ਕਬੱਡੀ ਦੀ ਗੱਲ ਧੁਰਦੀ ਹੈ ਮੇਰੇ ਵੀਰੋ, ਪਿੱਥੋਂ ਵਾਲੇ।